ਜੇ ਇਹ ਹੋਵੇ ਕਿ ਅਸੀਂ ਦੂਸਰਿਆਂ ਦੇ ਮਾਤਾ ਪਿਤਾ ਦੇ ਉੱਤੇ ਇੰਨਾ ਅਦਬ ਸਤਿਕਾਰ ਕਰੀਏ, ਉਹਨਾਂ ਦੀ ਸੇਵਾ ਵੀ ਕਰੀਏ ਤੇ ਆਪਣੇ ਮਾਤਾ ਪਿਤਾ ਵੱਲ ਵੇਖੀਏ ਵੀ ਨਾ, ਪਿੱਠ ਕਰਕੇ ਲੰਘ ਜਾਈਏ, ਉਹਨਾਂ ਨੂੰ ਪੁੱਛੀਏ ਵੀ ਨਾ, ਉਹਨਾਂ ਨੂੰ ਸਤਿ ਸ੍ਰੀ ਅਕਾਲ ਵੀ ਨਾ ਬੁਲਾਈਏ, ਫੇਰ ਤੇ ਫੇਰ ਤੇ ਕਾਣ ਹੋਵਾਂਗੇ, ਫੇਰ ਤੇ ਪਾਪੀ ਹੋਵਾਂਗੇ।
सिंह के बड़े भाई ठाकुर दलीप सिंह के नामधारी पंथक एकता की स्त्री जथेबंदी ने महिला दिवस पर बेबे दलीप कौर को भैणी साहिब डेरे के अंदर ना आने देने की शिकायत की है। उन्होंने जिला प्रशासन से मांग की है कि ठाकुर उदय सिंह और ठाकुर दलीप सिंह की माता बेबे दलीप कौर को डेरे के अंदर नहीं जाने दिया जा रहा, जबकि डेरे के अंदर सभी लोग जा सकते हैं। उन्होंने कहा कि एक तरफ तो लोगों को सतगुरुओं ने औरतों की इज्जत करना सिखाया है और दूसरी तरफ उदय सिंह अपनी ही माता को डेरे के अंदर नहीं जाने दे रहा।
ਗੁਰੂ ਗੋਬਿੰਦ ਸਿੰਘ ਜੀ ਨੇ ਜਾਂ ਕਿਸੇ ਵੀ ਗੁਰੂ ਨੇ ਕਿਹਾ ਵੀ ਨਾਰੀ ਤੇ ਕੋਈ ਵਾਰ ਕਰੇ? ਕਿਹਾ ਨਹੀਂ ਨਾ ਹੈਗਾ। ਹੁਣ ਨਾਰੀ ਤੇ ਕਿੰਨਾ ਸਾਰਾ ਸੰਕਟ ਹੋ ਰਿਹਾ, ਅੱਜ ਉਹਨਾਂ ਨੂੰ ਵੜਨ ਨਹੀਂ ਦਿੰਦੇ ਬੇਬੇ ਜੀ ਨੂੰ, ਸਰਦਾਰ ਦਲੀਪ ਸਿੰਘ ਜੀ ਦੇ ਮਾਤਾ ਜੀ ਨੇ ਉਹਨਾਂ ਨੂੰ ਵੜਨ ਨਹੀਂ ਦਿੰਦੇ। ਠਾਕੁਰ ਉਦੇ ਸਿੰਘ ਦੇ ਵੀ ਮਾਤਾ ਜੀ ਨੇ ਉਹ ਉਹਨਾਂ ਨੂੰ ਵੀ ਨਹੀਂ ਵੜਨ, ਉਹ ਆਪ ਨਹੀਂ ਉਹਨਾਂ ਨੂੰ ਵੜਨ ਦਿੰਦੇ। ਉਹ ਆਪਣੇ ਗੁਰੂ ਦੇ ਤੌਰ ਤੇ ਬੈਠੇ ਨੇ ਉੱਥੇ, ਸਾਰੀ ਸੰਗਤ ਜਾ ਸਕਦੀ ਹੈ, ਉਹਨਾਂ ਦੇ ਭਰਾ ਵੀ ਜਾ ਸਕਦੇ ਨੇ, ਸਰਦਾਰ ਦਲੀਪ ਸਿੰਘ ਜੀ ਵੀ, ਬੇਬੇ ਜੀ ਵੀ, ਬੀਬੀ ਜੀ ਵੀ, ਸਾਰੇ ਸੰਗਤ ਜਾ ਸਕਦੀ ਹੈ। ਅੱਜ ਸਾਡੇ ਉੱਤੇ ਉਹਨਾਂ ਨੇ ਉਹ ਜਿਹੜਾ ਕੋਈ ਜਾਂਦਾ ਉਹਨੂੰ ਪੁੱਛ ਗਿੱਛ ਕਰਦੇ ਆ, ਸਿਕਿਉਰਿਟੀ ਰੱਖੀ ਹੋਈ ਆ। ਜਦੋਂ ਮਾਤਾ ਜੀ ਦਾ ਕਤਲ ਕਰਿਆ ਕਤਲ ਕਰਿਆ ਤੇ ਉਦੋਂ ਅੰਦਰੇ ਸੀ ਨਾ ਸਾਰਾ ਕੁਛ। ਹੁਣ ਸਿਕਿਉਰਿਟੀ ਕਿਹਦੇ ਵਾਸਤੇ ਰੱਖੀ ਹੋਈ ਆ?
ਇੰਨੀ ਸਿਕਿਉਰਿਟੀ ਹੁੰਦੇ ਹੋਏ ਵੀ
ਕਿਉਂ ਰੱਖੀ ਹੋਈ ਆ ਉਹ? ਹੁਣ ਕਿਹਨੂੰ ਮਾਰ ਕੀ- ਕੀ- ਕਿਹਦੇ ਵਾਸਤੇ? ਉਹ ਜਿਹੜੇ ਚਮਚੇ ਨੇ ਉਹਨਾਂ ਵਾਸਤੇ ਰੱਖੀ ਹੋਈ ਆ। ਹਾਂਜੀ ਹਾਂਜੀ ਅਸੀਂ ਅੱਜ ਡੀਸੀ ਸਾਹਿਬ ਕੋਲ ਆਏ ਹਾਂ ਵੀ ਸਾਡੀ ਸੁਣਵਾਈ ਹੋਵੇ, ਪਰ ਅੱਜ ਤੱਕ ਮਾਤਾ ਜੀ ਦੀ ਜਾਂ ਕਿਸੇ ਦੀ ਜਾਂ ਸਤਿਗੁਰੂ ਦਲੀਪ ਸਿੰਘ ਜੀ ਦੀ ਕੋਈ ਜਾਣ ਪਛਾਣ ਜਾਂ ਸੁਣਵਾਈ ਨਹੀਂ ਹੋਈ ਹੈਗੀ। ਨਾਲੇ ਕਿਸੇ ਨੂੰ ਜਾਣ ਨਹੀਂ ਦਿੰਦੇ ਹੈਗੇ। ਉਹ ਪੁੱਛ ਗਿੱਛ ਕਰਦੇ ਨੇ, ਨਾਂ ਲਿਖਦੇ ਨੇ ਬਕਾਇਦਾ ਨਾਮਧਾਰੀਆਂ ਦੇ, ਤੁਸੀਂ ਕਿੱਥੋਂ ਆਏ ਹੋ, ਕੌਣ ਹੋ ਤੇ ਕਿਹਨਾਂ ਦੇ ਪਿਤਾ ਹੋ, ਕਿਹਨਾਂ ਦੇ ਪੁੱਤਰ ਹੋ ਤੇ ਤੁਸੀਂ ਕੀ ਕੰਮ ਕਰਦੇ ਹੋ, ਸਾਰਾ ਕੁਝ ਲਿਖਿਆ ਜਾਂਦਾ। ਇਹਨਾਂ ਨੇ ਕੁਝ ਨਹੀਂ ਕਿਹਾ ਹੈਗਾ। ਇਹਨਾਂ ਨੇ ਕਿਹਾ ਜੀ ਤੁਹਾਡੀ ਦੋ ਤਿੰਨ ਦਿਨਾਂ ਨੂੰ ਲੱਗ ਜੂਗੀ, ਮੈਂ ਕਰੂੰਗਾ, ਬਸ ਇੰਨੀ ਗੱਲ ਕਹਿਤੀ। ਪਰ ਕਰਨਾ ਸਤਿਗੁਰ ਦੇ ਹੱਥ ਆ, ਇਹਨਾਂ ਨੇ ਕੀ ਕਰਨਾ, ਠੀਕ ਹੈ ਨਾ? ਇਹਨਾਂ ਨੇ ਕੀ ਕਰਨਾ? ਇਹ ਸੁਣ ਕੇ ਪਾਸੇ ਹੋ ਜਾਂਦੇ। ਅੱਗੇ ਇੰਨੇ ਦਿਨ ਧਰਨਾ ਲੱਗਿਆ ਰਿਹਾ ਤਾਂ ਨਹੀਂ ਇਹਨਾਂ ਨੇ ਕੁਝ ਕਰਿਆ ਹੈਗਾ।
ਜਿਹੜੇ ਇਸ ਟਾਈਮ ਭੈਣੀ ਸਾਹਿਬ ਦੇ ਵਿੱਚ ਜਿਹੜੇ ਕਬਜ਼ਾਧਾਰੀ ਬੈਠੇ ਹਨ, ਉਹ ਸਾਡੇ ਮਾਤਾ ਮਾਤਾ ਦਲੀਪ ਕੌਰ ਜੀ ਨੂੰ, ਬੇਬੇ ਦਲੀਪ ਕੌਰ ਜੀ ਨੂੰ ਭੈਣੀ ਸਾਹਿਬ ਦੇ ਵਿੱਚ ਵੜਨ ਨਹੀਂ ਦਿੰਦੇ। ਇਸ ਦਾ ਕੀ ਕਾਰਨ ਹਨ, ਇਸ ਦਾ ਕਿਉਂ ਹੁੰਦਾ ਹੈ, ਸਾਨੂੰ ਨਹੀਂ ਪਤਾ। ਪਰ ਫਿਰ ਵੀ ਜੋ ਸਤਿਗੁਰੂ ਰਾਮ ਸਿੰਘ ਜੀ ਨੇ ਬੀਬੀਆਂ ਵਾਸਤੇ ਕੀਤਾ ਹੈ, ਪਰ ਉਸ ਤੋਂ ਉਲਟ ਇਸ ਟਾਈਮ ਉੱਥੇ ਦੇ ਕਬਜ਼ਾਧਾਰੀ ਇਹ ਕੁਛ ਕਰ ਰਹੇ ਹਨ ਕਿ ਉਹ ਆਪਣੀ ਸਕੀ ਮਾਤਾ ਨੂੰ ਵੀ ਭੈਣੀ ਸਾਹਿਬ ਦੇ ਵਿੱਚ ਨਹੀਂ ਵੜਨ ਦਿੰਦੇ।